ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ punjabi ਕਹਾਣੀ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਕਲਮ ਤੋਂ ਸੁਣਾਵਾਂਗੇ ਜੀ। ਪ੍ਰੋਫੈਸਰ ਗੁਰਦਿਆਲ ਸਿੰਘ ਉੱਘੇ ਕਹਾਣੀਕਾਰ ਤੇ ਉੱਘੇ ਨਾਵਲਕਾਰ ਸਨ। ਆਪਾਂ ਤੁਹਾਨੂੰ ਉਹਨਾਂ ਦੁਆਰਾ ਲਿਖੀ ਗਈ punjabi ਕਹਾਣੀ ਸਾਂਝੀ ਖੇਤੀ ਸੁਣਾਵਾਂਗੇ। ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ, ਅਜੋਕੇ ਸਮੇਂ ਨੂੰ ਬਿਆਨ ਕਰਦੀ, ਇੱਕ ਪਤੀ ਪਤਨੀ, ਇੱਕ ਘਰੇਲੂ ਪਰਿਵਾਰ ਨਾਲ ਸੰਬੰਧਿਤ ਇਹ ਕਹਾਣੀ ਅਖੀਰ ਤੱਕ ਜ਼ਰੂਰ ਸੁਣਨਾ, ਬਹੁਤ ਹੀ ਸੋਹਣੀ ਕਹਾਣੀ ਹੈ। ਪਿਛਲੇ ਤੋਂ ਪਿਛਲੇ ਸਾਲ ਭੋਲਾ ਇੱਕ ਦਿਨ ਗੱਡੀ ਚੜ੍ਹਿਆ ਤਾਂ ਉਹਦੀ ਟਿਕਟ ਕਿਧਰੇ ਡਿੱਗ ਪਈ। ਅਗਲੇ ਸਟੇਸ਼ਨ ਤੋਂ ਦੋ ਤਿੰਨ ਟੀਟੀ ਆ ਗਏ। ਉਹਨੇ ਜੇਬ 'ਚ ਹੱਥ ਮਾਰਿਆ ਤੇ ਝਿਜਕ ਗਿਆ। ਟੀਟੀ ਉਹਦੇ ਕੋਲ ਆਇਆ ਤਾਂ ਕਹਿ ਦਿੱਤਾ, ਜੀ ਟਿਕਟ ਤਾਂ ਡਿੱਗ ਪਈ। ਟੀਟੀ ਐਨਕ ਵਿੱਚੋਂ ਪਹਿਲਾਂ ਕੁਝ ਘੂਰ ਕੇ ਝਾਕਿਆ, ਫਿਰ ਮੁਸਕਰਾ ਕੇ ਵਿਅੰਗ ਨਾਲ ਕਿਹਾ, ਸਾਰੇ ਐਵੇਂ ਹੀ ਕਹਿੰਦੇ ਹੁੰਦੇ ਐ, ਬੇਟਿਕਟੇ। ਨਹੀਂ ਜੀ, ਮੈਂ ਝੂਠ ਨਹੀਂ ਬੋਲਦਾ। ਠੀਕ ਹੈ, ਠੀਕ ਹੈ। ਟੀਟੀ ਚੁੱਪ ਕਰਕੇ ਅਗਾਂਹ ਤੁਰ ਪਿਆ। ਕੋਈ ਕਿਰਾਇਆ ਜਾਂ ਜੁਰਮਾਨਾ ਉਹਨੇ ਨਹੀਂ ਮੰਗਿਆ। ਪਰ ਬਠਿੰਡੇ ਗੱਡੀ ਰੁਕਦਿਆਂ ਹੀ ਪੁਲਿਸ ਡੱਬੇ ਵਿੱਚ ਚੜ੍ਹ ਆਈ। ਟੀਟੀ ਨੇ ਉਹਦੇ ਸਣੇ ਤਿੰਨ ਚੌਹਾਂ ਵੱਲ ਇਸ਼ਾਰਾ ਕਰ ਦਿੱਤਾ। ਪੁਲਿਸ ਨੇ ਭੋਲੇ ਨੂੰ ਵੀ ਆ ਕੇ ਫੜ ਲਿਆ। ਲੱਕੜ ਦੇ ਪੁਲ ਕੋਲ ਇੱਕ ਟਰੱਕ ਖੜ੍ਹਾ ਸੀ। ਸਿੱਧੇ ਲਾਈਨਾਂ ਉੱਤੋਂ ਦੀ ਟਪਾ ਕੇ ਪੁਲਿਸ ਵਾਲੇ ਉਹਨਾਂ ਨੂੰ ਟਰੱਕ ਕੋਲ ਲੈ ਗਏ। ਕੋਈ ਵੀਹ ਬੰਦੇ ਉਸ ਵਿੱਚ ਪਹਿਲਾਂ ਵੀ ਤੂੜੇ ਹੋਏ ਸੀ। ਭੋਲੇ ਹੋਰਾਂ ਨਾਲ ਚਾਰ ਹੋਰ ਵਧ ਗਏ। ਅੱਜ ਤਾਂ ਆ ਗਏ ਬੇਲੀਓ ਗਿੱਦੜਾਂ ਵਾਲੇ ਭੱਤੇ, ਸਾਰਿਆਂ ਨੂੰ ਖੱਸੀ ਕਰਕੇ ਤੋਰਨਗੇ। ਪਰਲੇ ਖੂੰਜੇ ਇੱਕ ਮੁੱਛੀ ਕਰੜ ਵਰੜੀ ਦਾੜ੍ਹੀ ਵਾਲਾ ਰੁੱਖੜ ਜਿਹਾ ਬੰਦਾ ਇਹ ਕਹਿ ਕੇ ਹੱਸ ਪਿਆ। ਪਰ ਉਹਦੇ ਕੋਲ ਖੜੋਤਾ ਇੱਕ ਗੱਭਰੂ ਮੁੰਡਾ ਬੋਲਿਆ, ਚੰਗਾ, ਤੇਰੀਆਂ ਤਾਂ ਤੀਆਂ ਬਣ ਜਾਣਗੀਆਂ। ਭੋਲਾ ਇਹ ਸੁਣ ਕੇ ਤ੍ਰਹਿ ਗਿਆ, ਪਰ ਕਰਦਾ ਕੀ? ਉਹਨੇ ਨਿਗਾਹ ਮਾਰੀ ਕਿ ਉਹਨਾਂ ਦੇ ਪਿੰਡ ਦਾ ਤਾਂ ਕੋਈ ਬੰਦਾ ਨਹੀਂ ਸੀ, ਕੋਈ ਨਹੀਂ ਸੀ। ਤੇ ਕੁਝ ਦਿਨਾਂ ਮਗਰੋਂ ਜਦੋਂ ਉਹ ਘਰ ਮੁੜਿਆ ਤਾਂ ਉਹਦਾ ਚਿਹਰਾ ਪੀਲਾ ਹੋਇਆ ਪਿਆ ਸੀ। ਸੰਗਦਿਆਂ ਉਹ ਕਿਸੇ ਨੂੰ ਦੱਸ ਵੀ ਨਹੀਂ ਸੀ ਸਕਦਾ ਕਿ ਕਿੱਥੋਂ ਆਇਆ ਸੀ। ਇਹ ਕੋਈ ਦੱਸਣ ਵਾਲੀ ਗੱਲ ਸੀ? ਜੈਬੋ ਕੋਲ ਉਹਨੇ ਝੂਠ ਤੂਫਾਨ ਬੋਲ ਕੇ ਅਖੀਰ ਸ਼ੱਕ ਟਾਲਣ ਲਈ ਕਿਹਾ, ਆਪਣੇ ਪਿੰਡ ਵਾਲਾ ਇੰਸਪੈਕਟਰ ਟੱਕਰ ਪਿਆ। ਉਹ ਮੱਲੋ-ਮੱਲੀ ਨਾਲ ਲੈ ਗਿਆ। ਯੂਰੀਏ ਦੀਆਂ ਬੋਰੀਆਂ ਤੇ ਇੱਕ ਨਵੀਂ ਜੁਆਰ ਦਾ ਬੀਜ ਲੈਣ ਲੁਧਿਆਣੇ ਲੈ ਗਿਆ। ਉੱਥੋਂ ਮੈਂ ਸੋਚਿਆ, ਆਇਆ ਤਾਂ ਹਾਂ, ਭੂਆ ਨੂੰ ਮਿਲ ਚੱਲਾਂ, ਬੱਸ ਐਵੇਂ ਉੱਧਰ ਤੁਰ ਗਿਆ।
ਕਈ ਦਿਨ ਉਹ ਸ਼ਰਨ ਵਾਲੀ ਗਊ ਵਾਂਗ ਤੁਰਦਾ ਰਿਹਾ। ਕੰਮ ਵੀ ਜ਼ੋਰ ਦਾ ਕੋਈ ਨਾ ਕਰਦਾ। ਜੈਬੋ ਨੂੰ ਸ਼ੱਕ ਪਿਆ, ਕਿਤੇ ਪਰੇਸ਼ਾਨ ਤਾਂ ਨਹੀਂ ਕਰਤਾ ਜੈਖਾਨਿਆਂ ਨੇ? ਉਹਦੇ ਮੂੰਹ ਪਾੜ ਕੇ ਪੁੱਛ ਹੀ ਲਿਆ। ਉਹਨੇ ਜੈਬੋ ਨੂੰ ਝਿੜਕ ਕੇ ਚੁੱਪ ਤਾਂ ਕਰਾ ਦਿੱਤਾ, ਪਰ ਉਹਦਾ ਸ਼ੱਕ ਸਗੋਂ ਹੋਰ ਵਧ ਗਿਆ। ਮਹੀਨਾ ਹੋ ਚੱਲਿਆ ਸੀ, ਕੋਈ ਵਾਈ ਧਾਈ ਨਹੀਂ ਸੀ। ਚੁੱਪ ਕਰਕੇ ਪਾਸਾ ਵੱਟ ਕੇ ਸੌਂ ਰਹਿੰਦਾ। ਉਂਝ ਵੀ ਹੁਣ ਢਿੱਲਾ ਜਿਹਾ ਰਹਿਣ ਲੱਗ ਪਿਆ ਸੀ। ਪੂਰਾ ਸਾਲ ਲੰਘ ਗਿਆ। ਭੋਲੇ ਨੂੰ ਅਚਾਨਕ ਹੋਰ ਸ਼ੱਕ ਪਿਆ। ਉਹਨੇ ਜੈਬੋ ਨੂੰ ਟੋਹਣ ਲਈ ਪੁੱਛਿਆ, ਕੁਛ ਹੈ ਉਮੀਦਵਾਰੀ? ਤੈਨੂੰ ਤਾਂ ਸੱਤਾਂ ਸਾਲਾਂ ਦੇ ਸੁਫ਼ਨੇ ਆਈ ਜਾਂਦੇ ਐ। ਰੱਬ ਦੀ ਨਿਗਾਹ ਸਿੱਧੀ ਹੁੰਦੀ ਤਾਂ ਹੁਣ ਨੂੰ ਭਾਵੇਂ ਸੱਤ ਹੋ ਜਾਂਦੇ, ਹੁਣ ਕੀ ਹੋ ਜੂ? ਉਹ ਚੁੱਪ ਕਰ ਗਿਆ। ਕਿਸੇ ਗੁੱਝੀ ਤਸੱਲੀ ਨਾਲ ਉਹਦਾ ਦਿਲ ਤਕੜਾ ਹੋ ਗਿਆ। ਪਰ ਉਸ ਦਿਨ ਮਗਰੋਂ ਉਹਨੇ ਕਈ ਰਾਤਾਂ ਜਾਗ ਕੇ ਕੱਟੀਆਂ। ਐਵੇਂ ਅੱਚ ਵੀ ਲੱਗੀ ਰਹਿੰਦੀ ਤੇ ਮੰਜੇ ਤੇ ਜਾਗਦਾ ਪਿਆ ਪਾਸੇ ਮਾਰਦਾ ਰਹਿੰਦਾ। ਜੈਬੋ ਵੀ ਗੂੰਗੀ ਜਿਹੀ ਹੋ ਕੇ ਪਈ ਰਹਿੰਦੀ, ਜਿਵੇਂ ਸੁੱਤੀ ਹੋਈ ਹੋਵੇ, ਪਰ ਦੋਵੇਂ ਜਿਵੇਂ ਸਾਰੀ ਰਾਤ ਸੂਲੀ ਟੰਗੇ ਰਹਿੰਦੇ। ਹੋਰ ਦੋ ਮਹੀਨਿਆਂ ਮਗਰੋਂ ਜੈਬੋ ਨੇ ਉਹਦੀ ਉਤਸੁਕਤਾ ਵੇਖ ਕੇ ਇੱਕ ਦਿਨ ਮੁਸਕਰਾ ਕੇ ਸੰਗ ਨਾਲ ਕਿਹਾ, ਹੁਣ ਯਾਰਾਂ ਬੇਲੀਆਂ ਖਾਤਰ ਬੋਟ ਟੋਲਣ ਖੋਲ੍ਹਣ ਦੀ ਤਿਆਰੀ ਕਰ ਲੈ। ਚਾਰ ਮਹੀਨੇ ਹੋ ਗਏ ਐ। ਐਤਕੀਂ ਮੈਨੂੰ ਪੂਰੀ ਤਸੱਲੀ ਐ ਬਈ ਰੱਬ ਜ਼ਰੂਰ ਝੋਲੀ ਖੈਰ ਪਾਊ। ਪਿਛਲੇ ਛੇਆਂ ਮਹੀਨਿਆਂ ਵਿੱਚ ਹੋਰ ਇੱਕ ਹੋਰ ਅਲੋਕਰ ਗੱਲ ਇਹ ਹੋਈ ਸੀ ਕਿ ਵੱਡਾ ਬਾਈ ਸੰਤੋਖ ਸੰਤੋਖ ਬਹੁਤਾ ਹੀ ਨੇੜੇ-ਨੇੜੇ ਵੱਛੇ ਬੰਨ੍ਹਣ ਲੱਗ ਪਿਆ ਸੀ। ਕਦੇ ਲੱਸੀ ਪੀਣ ਆ ਜਾਂਦਾ, ਕਦੇ ਕੁੜੀਆਂ ਲਈ ਕੋਈ ਕੱਪੜਾ ਲੀੜਾ ਲੈ ਕੇ ਕਿਸੇ ਦਿਨ ਤਿਉਹਾਰ ਦੇ ਬਹਾਨੇ ਗੇੜੇ ਮਾਰਦਾ ਰਹਿੰਦਾ, ਕਦੇ ਕੋਈ ਹੋਰ ਚੀਜ਼ ਵਸਤ ਮੰਗਣ ਦੇ ਬਹਾਨੇ ਹੀ ਆ ਜਾਂਦਾ। ਜੈਬੋ ਵੀ ਉਹਨੂੰ ਮੱਲੋ-ਮੱਲੀ ਬਿਠਾ ਲੈਂਦੀ, ਚਾਹ ਕਰਕੇ ਦਿੰਦੀ, ਉਹ ਨਾਂਹ ਨਾਂਹ ਕਰਦਾ ਫੜ ਕੇ ਪੀ ਲੈਂਦਾ। ਬਹਾਨੇ ਨਾਲ ਫਸਲਵਾੜੀ ਦੀਆਂ ਗੱਲਾਂ ਕਰਨ ਲੱਗ ਪੈਂਦਾ, ਭੋਲੇ ਨੂੰ ਕਿਸੇ ਕੰਮ ਧੰਦੇ ਲਈ ਪੁੱਛ ਲੈਂਦਾ। ਭੋਲੇ ਨੂੰ ਜਾਪਿਆ ਕੋਈ ਹੋਰ ਗੱਲ ਵੀ ਸੀ। ਉਹਨੇ ਆਪਣੇ ਜਿਗਰੀ ਬੇਲੀ ਪੋਲੇ ਪੰਡਤ ਨਾਲ ਗੱਲ ਕੀਤੀ। ਉਹਨੇ ਸੋਚ-ਸਾਚ ਕੇ ਕਿਹਾ, ਤੂੰ ਉਸੇ ਡਾਕਟਰ ਕੋਲ ਜਾ ਕੇ ਆਪਦਾ ਟੈਸਟ ਕਰਾ, ਸਾਰੀ ਗੱਲ ਦਾ ਪਤਾ ਲੱਗ ਜੂ। ਉਸੇ ਡਾਕਟਰ ਕੋਲ ਜਾਈਂ ਜਿਹੜੇ ਨੇ ਆਪਰੇਸ਼ਨ ਕੀਤਾ ਸੀ। ਭੋਲੇ ਨੂੰ ਬੜੀ ਸ਼ਰਮ ਆਈ। ਉਹਨੇ ਭਾਵੇਂ ਪੋਲੇ ਤੋਂ ਬਿਨਾਂ ਅਜੇ ਤੱਕ ਕਿਸੇ ਨੂੰ ਕੁਝ ਨਹੀਂ ਸੀ ਦੱਸਿਆ, ਪਰ ਤਾਂ ਵੀ ਹੁਣ ਇਉਂ ਲੱਗਦਾ ਜਿਵੇਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਵੇ। ਚੌਥੇ ਦਿਨ ਉਹ ਬਠਿੰਡੇ ਗਿਆ। ਕੁਝ ਚਿਰ ਹਸਪਤਾਲ ਵਿੱਚ ਚੋਰਾਂ ਵਾਂਗ ਇੱਧਰ-ਉੱਧਰ ਤੁਰਿਆ ਫਿਰਿਆ। ਉਹ ਡਾਕਟਰ ਵੀ ਲੱਭ ਪਿਆ ਜਿਹਨੇ ਜਿਹੜੇ ਨੇ ਆਪਰੇਸ਼ਨ ਕੀਤਾ ਸੀ, ਪਰ ਉਸ ਕੋਲ ਮਰੀਜ਼ ਬਹੁਤ ਬੈਠੇ ਸੀ। ਕੁਝ ਉਹ ਉਂਝ ਹੀ ਸੰਗ ਗਿਆ। ਪਰਚੀ ਬਣਵਾ ਕੇ ਧੁੱਪੇ ਆ ਬੈਠਾ। ਅੱਧਾ ਪਹਿਰ ਉਡੀਕਣ ਪਿੱਛੋਂ ਡਾਕਟਰ ਕੋਲ ਜਦੋਂ ਭੀੜ ਘਟੀ ਤਾਂ ਝੱਕਦਾ ਝੱਕਦਾ ਬੂਹੇ ਕੋਲ ਜਾ ਖੜੋਤਾ। ਇੱਕ ਦੋ ਬਿਮਾਰ ਅਜੇ ਵੀ ਬੈਠੇ ਸੀ। ਉਹਨਾਂ ਦੇ ਬਾਹਰ ਨਿਕਲਦਿਆਂ ਹੀ ਅੰਦਰ ਲੰਘ ਗਿਆ।
ਡਾਕਟਰ ਨੇ ਰਤਾ ਗਹੁ ਨਾਲ ਉਸ ਵੱਲ ਵੇਖਦਿਆਂ ਪੁੱਛਿਆ, ਕੀ ਗੱਲ ਭਾਈ ਸਾਹਿਬ, ਮੇਰੇ ਨਾਲ ਘੁਲਣ ਆਏ ਹੋ? ਡਾਕਟਰ ਹਸਮੁਖ ਸੀ। ਜਦੋਂ ਉਹ ਹਸਪਤਾਲ ਰਿਹਾ ਸੀ ਉਦੋਂ ਵੀ ਉਹ ਐਵੇਂ ਮਖੌਲ ਕਰਦਾ ਰਹਿੰਦਾ ਸੀ, ਪਰ ਅੱਜ ਉਹਦਾ ਮਖੌਲ ਭੋਲੇ ਨੂੰ ਚੰਗਾ ਨਹੀਂ ਸੀ ਲੱਗਿਆ। ਉਹਨੇ ਬਿਨਾਂ ਮੁਸਕਰਾਇਆਂ ਕਿਹਾ, ਘੁਲਣ ਜੋਗੇ ਜੀ ਹੁਣ ਕਿੱਥੇ ਐ? ਕਹਿਣਾ ਤਾਂ ਚਾਹੁੰਦਾ ਸੀ, ਤੁਸੀਂ ਘੁਲਣ ਜੋਗਾ ਕਿੱਥੇ ਰਹਿਣ ਦਿੱਤਾ, ਪਰ ਕਹਿ ਨਹੀਂ ਸਕਿਆ। ਕਿਉਂ, ਸੁੱਖ ਨਾਲ ਨਵੀਂ ਨਰੋਈ ਦੇਹ ਏ, ਹੱਡਾਂ ਪੈਰਾਂ ਦੇ ਮੋਕਲੇ ਹੋ, ਘੁਲ ਕਿਉਂ ਨਹੀਂ ਸਕਦੇ? ਫਿਰ ਆਪਣੀ ਆਦਤ ਅਨੁਸਾਰ ਡਾਕਟਰ ਠਹਾਕਾ ਮਾਰ ਕੇ ਹੱਸਿਆ ਤੇ ਇੱਕਦਮ ਗੰਭੀਰ ਹੋ ਕੇ ਬੋਲਿਆ, ਹੁਕਮ ਫਰਮਾਓ। ਤੁਸੀਂ ਜੀ ਪਿਛਲੇ ਤੋਂ ਪਿਛਲੇ ਸਾਲ ਮੇਰਾ ਆਪਰੇਸ਼ਨ ਕੀਤਾ ਸੀ। ਜ਼ਰੂਰ ਕੀਤਾ ਹੋਊ। ਉਦੋਂ ਤਾਂ ਅਸੀਂ ਕੱਟੇ ਵੱਛੇ ਢੱਟੇ ਝੋਟੇ ਨਹੀਂ ਸੀ ਛੱਡੇ, ਤੁਸੀਂ ਤਾਂ ਬੰਦੇ ਹੋ। ਉਹ ਟੈਸਟ ਕਰਾਉਣਾ ਸੀ ਬਈ ਠੀਕ ਹੋਇਆ ਕਿ ਨਹੀਂ। ਕਿਉਂ, ਕੋਈ ਗੜਬੜ ਹੋ ਗਈ? ਹਾਂਜੀ। ਕੋਈ ਨਹੀਂ, ਫੇਰ ਕੀ ਫਰਕ ਪੈਂਦਾ, ਨਾਂ ਤਾਂ ਤੁਹਾਡਾ ਹੀ ਵੱਜੂ। ਡਾਕਟਰ ਅਜੇ ਵੀ ਮੁਸਕਰਾ ਰਿਹਾ ਸੀ। ਭੋਲੇ ਨੂੰ ਉਹਦੀ ਮੁਸਕਰਾਹਟ ਵਿਆਹ ਵਰਗੀ ਲੱਗੀ, ਪਰ ਉਹਨੇ ਢਿੱਲੀ ਆਵਾਜ਼ 'ਚ ਕਿਹਾ, ਫਰਕ ਦਾ ਤਾਂ ਸਾਨੂੰ ਹੀ ਪਤਾ ਹੈ ਨਾ। ਅੱਛਾ। ਡਾਕਟਰ ਠਹਾਕਾ ਮਾਰ ਕੇ ਫੇਰ ਹੱਸਿਆ। ਗਲ ਵਿੱਚੋਂ ਟੂਟੀਆਂ ਲਾਹ ਕੇ ਖੜ੍ਹਾ ਹੁੰਦਾ ਬੋਲਿਆ, ਆਓ ਫੇਰ ਇੱਧਰ, ਆਪਾਂ ਫਰਕ ਹੁਣੇ ਦੂਰ ਕਰ ਦਿੰਨੇ ਹਾਂ। ਉਹਨੇ ਭੋਲੇ ਨੂੰ ਉੱਚੇ ਮੇਜ਼ ਉੱਤੇ ਲਟਾ ਲਿਆ। ਉਹਦਾ ਕੁੜਤਾ ਚੱਕ ਕੇ ਢਿੱਡ ਦਬ ਦਬਾ ਕੇ ਦਬ ਦਬ ਕੇ ਵੇਖਦਾ ਰਿਹਾ। ਫੇਰ ਟੂਟੀਆਂ ਲਾ ਕੇ ਵੇਖਣ ਲੱਗ ਪਿਆ। ਟੋਹਾ ਟਾਹੀ ਕਰਦਾ ਕਈ ਪੁੱਠੇ ਸਿੱਧੇ ਸਵਾਲ ਵੀ ਪੁੱਛਦਾ ਰਿਹਾ। ਭੋਲਾ ਹੌਲੀ ਹੌਲੀ ਜਵਾਬ ਦਿੰਦਾ ਰਿਹਾ। ਸਭ ਠੀਕ ਠਾਕ ਹੈ ਭਾਈ ਸਾਹਿਬ, ਜੇ ਕੋਈ ਸ਼ੱਕ ਦੀ ਗੰਢ ਬਣ ਗਈ ਹੈ ਤਾਂ ਆਪਾਂ ਟੈਸਟ ਕਰਕੇ ਦੇਖ ਲਵਾਂਗੇ। ਡਾਕਟਰ ਮੁੜ ਆਪਣੀ ਕੁਰਸੀ ਉੱਤੇ ਬੈਠਦਿਆਂ ਬੋਲਿਆ ਤੇ ਪਰਚੀ ਉੱਤੇ ਕੁਝ ਲਿਖਣ ਲੱਗ ਪਿਆ। ਫਿਰ ਮੇਜ਼ ਤੋਂ ਉੱਠ ਕੇ ਸਾਹਮਣੇ ਆਏ ਭੋਲੇ ਨੂੰ ਪਰਚੀ ਫੜਾਉਂਦਿਆਂ ਕਹਿਣ ਲੱਗਿਆ, ਜੇ ਤਾਂ ਟੈਸਟ ਹੁਣੇ ਕਰਾਉਣੇ ਤਾਂ ਪਿਛਲੇ ਪਾਸੇ ਬਰਾਂਡੇ ਵਿੱਚੋਂ ਲੰਘ ਕੇ ਤੇਰਾਂ ਨੰਬਰ ਕਮਰੇ 'ਚ ਜਾਂਦੇ ਰਹੋ। ਜੇ ਹੁਣ ਵਾਪਸ ਮੁੜਨਾ ਤਾਂ ਕੱਲ੍ਹ ਪਰਸੋਂ ਨੂੰ ਆ ਕੇ ਕਰਾ ਲਓ, ਸਮਝੀ ਗੱਲ? ਭੋਲਾ ਪਰਚੀ ਫੜ ਕੇ ਚੁੱਪਚਾਪ ਬਾਹਰ ਆ ਗਿਆ। ਫਿਰ ਕੁਝ ਸੋਚ ਕੇ ਸੰਗਦਾ ਸੰਗਦਾ ਮਗਰਲੇ ਬਰਾਂਡੇ ਵੱਲ ਚਲਿਆ ਗਿਆ ਤੇ ਜਦੋਂ ਤੀਜੇ ਦਿਨ ਉਸੇ ਡਾਕਟਰ ਕੋਲ ਪਰਚੀ ਲੈ ਕੇ ਫੇਰ ਆਇਆ ਤਾਂ ਡਾਕਟਰ ਨੇ ਉਵੇਂ ਮੁਸਕਰਾ ਕੇ ਕਿਹਾ, ਆਪਰੇਸ਼ਨ ਤਾਂ ਭਾਈ ਸਾਹਿਬ ਬਿਲਕੁਲ ਠੀਕ ਹੋਇਆ, ਹੁਣ ਤੁਸੀਂ ਆਪਣਾ ਘਰ ਪੜਤਾਲੋ ਜਾ ਕੇ। ਡਾਕਟਰ ਅੱਜ ਉਹਨੂੰ ਹੋਰ ਵੀ ਬੁਰਾ ਲੱਗਿਆ। ਉਹਨੇ ਜਿਵੇਂ ਉਹਦੇ ਸਿਰ ਵਿੱਚ ਸਾਮੋ ਵਾਲੀ ਡਾਂਗ ਮਾਰੀ ਹੋਵੇ। ਸਾਰਾ ਹਸਪਤਾਲ ਘੁੰਮਦਾ ਲੱਗਿਆ, ਅੱਗਾ ਪਿੱਛਾ ਵੇਖ ਕੇ ਬਾਹਰ ਆ ਗਿਆ। ਪਿੰਡ ਆ ਕੇ ਬੂਹੇ ਵੜਦਿਆਂ ਹੀ ਜੈਬੋ ਵੱਲ ਵੱਢ ਖਾਣਿਆਂ ਵਾਂਗ ਝਾਕਿਆ। ਉਹ ਵੀ ਉਹਦੇ ਚਿਹਰੇ ਵੱਲ ਵੇਖ ਕੇ ਸਹਿਮ ਗਈ। ਕੀ ਗੱਲ, ਹਰਖਿਆ ਤੁਰਿਆ ਆਉਣਾ? ਭੋਲਾ ਭਰਿਆ ਪੀਤਾ ਵਿਹੜੇ ਵਿੱਚ ਪਏ ਮੰਜੇ ਉੱਤੇ ਲੇਟ ਗਿਆ। ਕੁੜੀਆਂ ਬਾਹਰੋਂ ਆਈਆਂ ਤੇ ਉਹਦੇ ਨਾਲ ਚੌੜ ਕਰਨ ਲੱਗੀਆਂ ਲੱਗ ਪਈਆਂ।
ਉਹ ਬਿੰਦ ਝੱਟ ਤਾਂ ਚੁੱਪ ਰਿਹਾ, ਮਗਰੋਂ ਖਿਝ ਕੇ ਵੱਡੀ ਨੂੰ ਝਿੜਕ ਦਿੱਤਾ, ਤੂੰ ਹੁਣ ਐਡੀ ਵੱਡੀ ਸਾਰੀ ਚੌੜ ਕਰਦੀ ਚੰਗੀ ਲੱਗਦੀ ਏਂ? ਬਾਰਾਂ ਵਰ੍ਹਿਆਂ ਦੀ ਹੋਣ ਵਾਲੀ ਏਂ, ਨਿਆਣੀ ਤਾਂ ਨਹੀਂ। ਕੁੜੀ ਮੂੰਹ ਵਿੱਚ ਉਂਗਲ ਪਾ ਕੇ ਪਰ੍ਹਾਂ ਹਟ ਗਈ। ਛੋਟੀ ਵੀ ਵੱਛੇ ਨਾਲ ਖੇਡਣ ਦੇ ਬਹਾਨੇ ਖੁਰਲੀ ਵੱਲ ਤੁਰ ਗਈ। ਜੈਬੋ ਨੇ ਭੋਲੇ ਵੱਲ ਗਹੁ ਨਾਲ ਵੇਖਿਆ। ਜਾਪਿਆ ਦਾਲ ਵਿੱਚ ਜ਼ਰੂਰ ਕੁਝ ਕਾਲਾ ਸੀ। ਉਹਨੇ ਦੋਹਾਂ ਕੁੜੀਆਂ ਨੂੰ ਬੱਠਲ ਤੇ ਛੱਜ ਪੁੱਛਣ ਦੇ ਬਹਾਨੇ ਗੁਆਂਢੀਆਂ ਦੇ ਘਰੇ ਭੇਜ ਦਿੱਤਾ। ਆਪ ਵਿਹੜੇ ਵਾਲਾ ਬੂਹਾ ਭੇੜ ਕੇ ਉਹਦੇ ਕੋਲ ਆਉਂਦਿਆਂ ਬੋਲੀ, ਕੋਈ ਗੱਲ ਤਾਂ ਦੱਸ, ਐਨੇ ਦਿਨਾਂ ਦਾ ਐਂ ਮੂੰਹ ਕਿਉਂ ਸੁਜਾਈ ਫਿਰਦਾ? ਭੋਲਾ ਇੱਕ ਵਾਰੀ ਉਹਦੇ ਮੂੰਹ ਵੱਲ ਝਾਕਣ ਪਿੱਛੋਂ ਉਹਦੇ ਬਾਹਰ ਨੂੰ ਉੱਭਰੇ ਆਉਂਦੇ ਪੇਟ ਵੱਲ ਨਿਗਾਹ ਟਿਕਾ ਕੇ ਇੰਜ ਝਾਕਣ ਲੱਗ ਪਿਆ ਜਿਵੇਂ ਉਹਨੂੰ ਫੇਹਣਾ ਚਾਹੁੰਦਾ ਹੋਵੇ। ਅਚਾਨਚੱਕ ਉਹਦੀਆਂ ਅੱਖਾਂ ਲਾਲ ਹੋ ਗਈਆਂ। ਇੱਕ ਮੋਟੀ ਗਾਲ੍ਹ ਕੱਢ ਕੇ ਉੱਠਦਿਆਂ ਜੁੱਤੀ ਚੁੱਕ ਲਈ ਤੇ ਇੱਕੋ ਸਾਹ ਜੈਬੋ ਦੇ ਸਿਰ ਤੇ ਮੌਰਾਂ ਵਿੱਚ ਮਾਰਨ ਲੱਗ ਪਿਆ। ਇੱਕੋ ਦਬਵੀਂ ਚੀਕ ਸੁਣੀ ਤੇ ਫਿਰ ਸਿਰਫ਼ ਜੁੱਤੀ ਦਾ ਖੜਾਕ ਹੀ ਸੁਣਦਾ ਰਿਹਾ। ਉਹ ਢਿੱਡ ਘੁੱਟ ਕੇ ਪੈਰਾਂ ਭਾਰ ਬਹਿ ਗਈ, ਸਿਰ ਗੋਡਿਆਂ ਵਿੱਚ ਦੇ ਲਿਆ ਤੇ ਸੰਘ ਘੁੱਟ ਕੇ ਮੂੰਹ ਵਿੱਚ ਤੁੰਨੀ ਚੁੰਨੀ ਹੰਝੂਆਂ ਨਾਲ ਭਿਉਂਦੀ ਰਹੀ। ਭੋਲੇ ਦਾ ਗੁੱਸਾ ਦਸਾਂ ਪੰਦਰਾਂ ਜੁੱਤੀਆਂ ਨਾਲ ਠੰਡਾ ਹੋ ਗਿਆ। ਪੰਜ ਸੱਤ ਕੋਹ ਭੱਜ ਕੇ ਆਏ ਬੰਦੇ ਵਾਂਗ ਉਹ ਹੌਂਕਣ ਲੱਗ ਪਿਆ। ਮੂੰਹੋਂ ਗਾਲ੍ਹ ਵੀ ਨਹੀਂ ਸੀ ਨਿਕਲਦੀ। ਫਿਰ ਅਚਾਨਕ ਉਹਨੂੰ ਭੇੜਿਆ ਬੂਹਾ ਖੁੱਲ੍ਹਦਾ ਲੱਗਿਆ ਤੇ ਕੁੜੀਆਂ ਦਾ ਖ਼ਿਆਲ ਆ ਗਿਆ। ਉਸੇ ਵੇਲੇ ਪੈਰੀਂ ਜੁੱਤੀ ਪਾ ਕੇ ਬਾਹਰ ਨੂੰ ਤੁਰ ਚੱਲਿਆ। ਉਦੋਂ ਤਾਈਂ ਖਾਓ ਪੀਓ ਵੇਲਾ ਹੋ ਚੁੱਕਿਆ ਸੀ। ਜੈਬੋ ਕੁੜੀਆਂ ਦੇ ਆਉਣ ਤੋਂ ਪਹਿਲਾਂ ਹੀ ਉੱਠ ਕੇ ਅੰਦਰ ਚਲੀ ਗਈ। ਉੱਤੇ ਖੇਸ ਲੈ ਕੇ ਲੰਮੀ ਪੈ ਗਈ। ਉਹਦੀ ਹਿੱਕ ਵਿੱਚ ਚੀਸਾਂ ਪੈਣ ਲੱਗ ਪਈਆਂ ਸਨ। ਕੁੜੀਆਂ ਬੱਠਲ ਤੇ ਛੱਜ ਲੈ ਕੇ ਮੁੜੀਆਂ ਤਾਂ ਚੁੱਲ੍ਹੇ ਉੱਤੇ ਰੱਖਿਆ ਦਾਲ ਵਾਲਾ ਤਪਲਾ ਉਬਲੀ ਜਾਂਦਾ ਸੀ। ਉਹਦੇ ਵਿੱਚੋਂ ਨਿਕਲਿਆ ਵਸਾਰ ਵਾਲਾ ਪਾਣੀ ਲੱਕੜਾਂ ਉੱਤੇ ਪੈ ਰਿਹਾ ਸੀ। ਲੱਕੜਾਂ ਬੁਝ ਕੇ ਸੂੰ-ਸੂੰ ਕਰਨ ਲੱਗ ਪਈਆਂ ਸਨ। ਵੱਡੀ ਕੁੜੀ ਨੇ ਉੱਚੀ ਸਾਰੀ ਕਿਹਾ, "ਨੀ ਬੇਬੇ, ਦਾਲ ਤਾਂ ਸਾਰੀ ਉਬਲ ਗਈ।" ਪਰ ਜਦੋਂ ਕਿਸੇ ਪਾਸਿਓਂ ਕੋਈ ਮੋੜ ਨਾ ਸੁਣਿਆ ਤਾਂ ਉਹ ਦੋਏ ਡੌਰ-ਭੌਰ ਇੱਧਰ-ਉੱਧਰ ਝਾਕਣ ਲੱਗ ਪਈਆਂ। ਵੱਡੀ ਨੇ ਤਪਲੇ ਦਾ ਢੱਕਣ ਇੱਕ ਪਾਸੇ ਖਿਸਕਾ ਦਿੱਤਾ, ਬੁੱਝੀਆਂ ਲੱਕੜਾਂ ਅਗਾਂਹ ਕਰਕੇ ਫੂਕਾਂ ਮਾਰਨ ਲੱਗ ਪਈ। "ਬੇਬੇ, ਬਾਪੂ ਕਿੱਧਰ ਗਿਆ?" ਛੋਟੀ ਨੇ ਭੱਜ ਕੇ ਅੰਦਰ ਆਉਂਦਿਆਂ ਪੁੱਛਿਆ। "ਖੂਹ 'ਚ।" ਜੈਬੋ ਜਿਵੇਂ ਗੁੱਸੇ ਨਾਲ ਭਰੀ ਪੀਤੀ ਰੋਣੀ ਆਵਾਜ਼ ਵਿੱਚ ਉੱਭੜਵਾਹੀ ਬੋਲੀ। ਸੁਣਦਿਆਂ ਹੀ ਕੁੜੀ ਡਰ ਗਈ। ਸਹਿਮੀ ਜਿਹੀ ਹੌਲੀ-ਹੌਲੀ ਉਹਦੇ ਮੰਜੇ ਕੋਲ ਜਾ ਕੇ ਬੋਲੀ, "ਤੂੰ ਬਿਮਾਰ ਐਂ ਬੇਬੇ? ਮਰ ਗਈ ਤੇਰੀ ਬੇਬੇ ਤਾਂ।"
ਨੀ ਤਾਰੋ, ਬੇਬੇ ਮਰ ਗਈ। ਛੋਟੀ ਆਪਣੇ ਸੁਭਾਅ ਮੂਜਬ ਖਿੜ-ਖਿੜ ਹੱਸਦੀ ਬਾਹਰ ਵੱਲ ਭੱਜ ਆਈ। ਉਹਦਾ ਹਾਸਾ ਸੁਣ ਕੇ ਜੈਬੋ ਦੀ ਹਿੱਕ ਦੀ ਪੀੜ ਇੰਨੀ ਵਧੀ ਕਿ ਚੀਕਾਂ ਨਿਕਲਣ ਵਾਲੀਆਂ ਹੋ ਗਈਆਂ। ਪਲਕ ਪਹਿਲਾਂ ਕੁਝ ਖੁਸ਼ਕ ਹੋਈਆਂ ਅੱਖਾਂ ਮੁੜ ਵਹਿਣ ਲੱਗ ਪਈਆਂ। ਭੋਲਾ ਕਈ ਦਿਨ ਜੈਬੋ ਨਾਲ ਨਹੀਂ ਬੋਲਿਆ, ਨਾ ਉਹਨੇ ਹੀ ਬੁਲਾਉਣ ਦਾ ਯਤਨ ਕੀਤਾ। ਰੋਟੀ ਟੁੱਕ ਵੇਲੇ ਵੀ ਕੁੜੀਆਂ ਦੇ ਹੱਥ ਰੋਟੀ ਪਾਣੀ ਫੜਾ ਦਿੰਦੀ। ਇਹਨੀਂ ਦਿਨੀਂ ਵੱਡਾ ਬਾਈ ਵੀ ਰੋਟੀ ਉਹਨਾਂ ਦੇ ਘਰੇ ਹੀ ਖਾਣ ਲੱਗ ਪਿਆ ਸੀ। ਮੱਲੋ ਮੱਲੀ ਦੇ ਪ੍ਰਾਹੁਣਿਆਂ ਵਾਂਗ ਰੋਟੀ ਵੇਲੇ ਆ ਕੇ ਮੰਜੇ 'ਤੇ ਬਹਿ ਜਾਂਦਾ। ਦੋਹਾਂ ਕੁੜੀਆਂ ਨੂੰ ਕੋਲੇ ਸੱਦ ਕੇ ਉਹਨਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਪੈਂਦਾ। ਉੱਚੀ ਹੱਸਦਾ, ਉਹਨਾਂ ਨੂੰ ਬਾਤਾਂ ਸੁਣਾਉਂਦਾ ਰਹਿੰਦਾ। ਭੋਲਾ ਕਈ ਦਿਨ ਤਾਂ ਉਹਦੇ ਨਾਲ ਚੰਗੀ ਤਰ੍ਹਾਂ ਨਾ ਬੋਲਿਆ, ਪਰ ਫਿਰ ਦੋਵੇਂ ਭਰਾਵਾਂ ਨੇ ਜਿਵੇਂ ਪੁਰਾਣੀ ਘਰੋੜ ਭੁਲਾ ਦਿੱਤੀ। ਨਾਲੇ ਘਰੋੜ ਵੀ ਸੀ ਵੀ ਕਾਹਦੀ? ਪੰਜ ਕੁ ਵਰ੍ਹੇ ਹੋਏ ਵੱਡੇ ਬਾਈ ਨੇ ਆਪਣੇ ਹਿੱਸੇ ਦੀ ਪੈਲੀ ਵੰਡਾ ਲਈ। ਬਾਹਰਲੇ ਵਾੜੇ ਵਿੱਚ ਇੱਕ ਕੋਠਾ ਛੱਤ ਕੇ ਉੱਥੇ ਹੀ ਰਹਿਣ ਲੱਗ ਪਿਆ ਸੀ। ਰੋਟੀ ਟੁੱਕ ਵੀ ਆਪੇ ਪਕਾਉਣ ਲੱਗ ਪਿਆ ਸੀ। ਭੋਲੇ ਨੇ ਕਈ ਵਾਰ ਕਿਹਾ, ਸਾਨੂੰ ਨਮੋਸ਼ੀ ਆਊ। ਪਰ ਬਾਈ ਕਹਿੰਦਾ, ਜਦੋਂ ਆਪਾਂ ਜਾਇਦਾਦ ਵੰਡ ਲਈ, ਹੁਣ ਤੁਹਾਨੂੰ ਕਾਹਦੀ ਨਮੋਸ਼ੀ? ਨਾਲੇ ਮੈਂ ਕੋਈ ਕੁੜੀ ਐ ਬਈ ਤੈਨੂੰ ਨਮੋਸ਼ੀ ਆਊ। ਉਹਦਾ ਹੱਕ ਸੀ, ਭੋਲਾ ਕੀ ਕਰਦਾ? ਪਰ ਭੋਲੇ ਦਾ ਹੱਥ ਬਹੁਤ ਤੰਗ ਹੋ ਗਿਆ ਸੀ। ਫਸਲ ਹੀ ਅੱਧੀ ਰਹਿ ਗਈ ਸੀ। ਉੱਤੋਂ ਅੰਤਾਂ ਦੀ ਮਹਿੰਗਾਈ, ਖੇਤੀ ਦਾ ਖਰਚ ਵੀ ਵੱਧਦਾ ਜਾਂਦਾ ਸੀ। ਨਾ ਬੀਆਂ ਤੇ ਖਾਧਾਂ ਬਿਨਾਂ ਸਰਦਾ ਸੀ, ਨਾ ਮਹਿੰਗੇ ਮੁੱਲ ਖਰੀਦ ਕੇ ਪੂਰੀ ਪੈਂਦੀ ਸੀ। ਸੁਸਾਇਟੀਆਂ ਦਾ ਕਰਜ਼ਾ ਹੀ ਨਹੀਂ ਸੀ ਸਿਰੋਂ ਲਹਿੰਦਾ। ਕਈ ਵਾਰੀ ਜੀਅ ਕੀਤਾ ਬਈ ਵੱਡੇ ਬਾਈ ਨੂੰ ਆਖੇ ਵਾਹੀ ਇਕੱਠੇ ਕਰ ਲਈਏ, ਪਰ ਮਨ ਨਹੀਂ ਮੰਨਿਆ। ਹੁਣ ਜਦੋਂ ਉਹ ਆਪ ਹੀ ਨੇੜੇ ਹੋਣ ਲੱਗ ਪਿਆ ਸੀ ਤਾਂ ਭੋਲੇ ਨੂੰ ਕਾਹਦਾ ਇਤਰਾਜ਼ ਹੋ ਸਕਦਾ ਸੀ? ਉਹ ਤਾਂ ਸਗੋਂ ਖੁਸ਼ ਸੀ, ਪਰ ਇੱਕ ਹੋਰ ਧੁੜਕੂ ਅੰਦਰੋਂ ਨਹੀਂ ਸੀ ਜਾਂਦਾ, ਚੂਹੇ ਵਾਂਗ ਅੰਦਰੋਂ ਅੰਦਰੀ ਕੁਤਰੀ ਜਾਂਦਾ ਸੀ। ਇੱਕ ਦਿਨ ਪੋਲੇ ਪੰਡਤ ਕੋਲ ਫੇਰ ਗੱਲ ਕੀਤੀ। ਉਹ ਖਚ ਖੁਚਰੀ ਹਾਸੀ ਹੱਸ ਕੇ ਕਹਿੰਦਾ, ਲੈ ਜੇ ਹੋਊ ਤਾਂ ਘਰ ਦੀ ਗੱਲ ਐ, ਬਾਈ ਕਿਹੜਾ ਬੇਗਾਨਾ, ਨਾਲੇ ਕੋਈ ਜੱਗੋਂ ਬਾਹਰੀ ਗੱਲ ਤਾਂ ਨਹੀਂ। ਭਰਾ ਸਾਂਝੀ ਖੇਤੀ ਜੁੱਗਾਂ ਜੁਗੰਤਰਾਂ ਤੋਂ ਕਰਦੇ ਆਏ। ਫਿਰ ਕੁਝ ਗੰਭੀਰ ਹੋ ਕੇ ਬੋਲਿਆ, ਨਾਲੇ ਤੂੰ ਐ ਸੋਚ ਬਈ ਬਾਈ ਆਗੂ ਜੇ ਤੈਨੂੰ ਵੀ ਕੋਈ ਬਿੰਗੀ ਬਿੱਲੀ ਬਿੰਗੀ ਬੋਲੀ ਨਾ ਜੁੜਦੀ ਤਾਂ ਤੂੰ ਵੀ ਕਿਸੇ ਦੇ ਗੋਡੇ ਲੱਗ ਕੇ ਜੂਨ ਪੂਰੀ ਕਰਦਾ ਕਿ ਨਾ? ਹੈਂ, ਭੋਲਾ ਬੰਦਾ। ਪੋਲ ਦੰਦ ਕੱਢ ਕੇ ਜਦੋਂ ਹੱਸਦਾ ਤਾਂ ਭੋਲੇ ਨੂੰ ਲੱਗਦਾ ਉਹ ਉਹਦਾ ਮਖੌਲ ਉਡਾ ਰਿਹਾ ਸੀ। ਫਿਰ ਆਪੇ ਹੀ ਉਹ ਸੋਚਦਾ ਕਿ ਹੁਣ ਇਹਦਾ ਇਲਾਜ ਵੀ ਕੀ ਹੈ, ਨਾਲੇ ਖਬਰੇ ਰੱਬ ਭੁੱਲ ਹੀ ਪਏ, ਵਾਸਤਿਆਂ 'ਚ ਹੋ ਜਾਂਗੇ। ਪਰ ਪਤਾ ਨਹੀਂ ਕਿਸੇ ਕਾਰਨ ਹਰ ਵੇਲੇ ਉਹਦੇ ਮੂੰਹ ਦਾ ਸਵਾਦ ਕੁਸੈਲਾ ਜਿਹਾ ਰਹਿੰਦਾ। ਇੱਕ ਦਿਨ ਰਾਤ ਨੂੰ ਬਹੁਤ ਕੁਵੇਲੇ ਜਦੋਂ ਕੁੜੀਆਂ ਸੌਂ ਗਈਆਂ ਤਾਂ ਉਹਨੇ ਕਿਹਾ, ਸੱਚੋ ਸੱਚ ਦੱਸ, ਜੈਬੋ ਤੋਂ ਬੋਲਿਆ ਨਾ ਗਿਆ। ਭੋਲਾ ਬਿੰਦ ਕੁ ਝਿਜਕਿਆ, ਪਰ ਅੱਕ ਕੇ ਦੁੱਧ ਵਰਗਾ ਕੌੜਾ ਥੁੱਕ ਲੰਘਾਉਂਦਿਆਂ ਫੇਰ ਬੋਲਿਆ, ਮੇਰਾ ਤਾਂ ਦੋ ਸਾਲ ਦਾ ਆਪਰੇਸ਼ਨ ਹੋਇਆ ਵਿਆ। ਜੈਬੋ ਨੇ ਹਨੇਰੇ ਵਿੱਚ ਘੂਰ ਕੇ ਉਸ ਵੱਲ ਵੇਖਿਆ। ਕੁਝ ਚਿਰ ਪਿੱਛੋਂ ਹਿਰਕੀ ਜਿਹੀ ਆਵਾਜ਼ ਵਿੱਚ, ਜਿਵੇਂ ਉਹਦੇ ਮੂੰਹੋਂ ਆਪੇ ਨਿਕਲ ਗਿਆ ਹੋਵੇ, ਵੱਡੇ ਬਾਈ ਦਾ ਵੀ ਹੋਇਆ ਵੈ ਆਪਰੇਸ਼ਨ? ਭੋਲੇ ਦੇ ਦੰਦ ਝੁੜ ਗਏ। ਇੱਕ ਵਾਰੀ ਤਾਂ ਸਿਰ ਨੂੰ ਘੇਰ ਜਿਹੀ ਚੜ੍ਹੀ, ਪਰ ਫੇਰ ਮਣ ਲੰਮੇ ਵਹਿਣੀ ਪੈ ਤੁਰਿਆ। ਜੈਬੋ ਫੇਰ ਬੋਲੀ, ਜਦੋਂ ਤੂੰ ਉਹਦੇ ਨਾਲ ਕਿੱਦੇ ਦਾ ਵਾਹੀ ਸਾਂਝੀ ਕਰਨ ਨੂੰ ਫਿਰਦਾ, ਹੁਣ ਉਹ ਰੋਟੀ ਕਿਸੇ ਹੋਰ ਦੇ ਘਰੇ ਖਾਣ ਜਾਇਆ ਕਰੇ। ਘਰ ਦਾ ਬੰਦਾ ਤਾਂ ਅਕਸਰ ਘਰ ਦਾ ਹੀ ਰਹੂ, ਬੇਗਾਨਾ ਕਿਵੇਂ ਬਣ ਜੂ? ਕੁਝ ਦਿਨਾਂ ਮਗਰੋਂ ਬਾਈ ਆਥਣੇ ਰੋਟੀ ਖਾਣ ਆਇਆ। ਕੁੜੀਆਂ ਨਾਲ ਚੌੜ ਕਰਨ ਲੱਗ ਪਿਆ। ਉਹਨਾਂ ਦੇ ਸਿਰਾਂ 'ਚ ਠੋਲੇ ਮਾਰ-ਮਾਰ ਖੇਡਦਾ ਹੱਸਦਾ ਰਿਹਾ। ਕੁੜੀਆਂ ਚਾਂਭਲ ਪਈਆਂ, ਉਹਦੇ ਮੋਢੇ ਚੜ੍ਹੀਆਂ ਰਹੀਆਂ। ਭੋਲਾ ਦੁਚਿੱਤੀ ਵਿੱਚ ਪਿਆ ਚੁੱਪ ਕਰਕੇ ਬੈਠਾ ਰਿਹਾ। ਰੋਟੀ ਖਾ ਕੇ ਬਾਹਰਲੇ ਘਰ ਨੂੰ ਮੁੜਦਾ ਬਾਈ ਬੋਲਿਆ, ਐਤਕੀਂ ਆਪਾਂ ਰੌਣੀ ਇਕੱਠੀ ਕਰਕੇ ਇਕੱਠੀ ਬੀਜ ਲਈਏ। ਪਾਣੀ ਚਾਰ ਕੁ ਦਿਨਾਂ 'ਚ ਦਿਨਾਂ ਤਾਈਂ ਆਜੂ ਸੂਏ 'ਚ। ਭੋਲਾ ਬਿੰਦ ਦਾ ਬਿੰਦ ਉਵੇਂ ਗੁੰਮ ਜਿਹਾ ਹੋਇਆ ਬੈਠਾ ਰਿਹਾ। ਫਿਰ ਝਿਜਕਦਿਆਂ ਬੋਲਿਆ, ਫਿਰ ਆਪਣਾ ਹਿਸਾਬ ਕਿਤਾਬ ਕਿਵੇਂ ਹੋਊ? ਲੈ, ਹਿਸਾਬ ਕਿਤਾਬ ਟੱਟੂ ਦੇ, ਮੈਂ ਉਹ ਕਿਤੇ ਚੱਕ ਕੇ ਲਿਜਾਣੀ ਐ। ਆਹ ਦੋ ਗੁੱਲੀਆਂ ਹੁਣ ਵੀ ਖਾ ਜਾਨਾ, ਮਗਰੋਂ ਖਾ ਜਿਆ ਕਰੂੰ। ਕੱਪੜਾ ਲੀੜਾ ਦੇ ਦਿਆ ਕਰੋਗੇ, ਪਾ ਲਿਆ ਕਰੂੰ, ਨਹੀਂ ਸ਼ਾਮ ਦਾਸ ਸਾਧ ਵਾਂਗੂ ਲੰਗੋਟੀ ਪਾਈ ਫਿਰੂੰ। ਆਪੇ ਸੰਗ ਆਊ ਤਾਂ ਤੁਹਾਨੂੰ ਆਊ, ਮੇਰਾ ਕੀ ਐ ਸੰਤ ਲੋਕ ਦਾ। ਤੇ ਆਖਰੀ ਵਾਕ ਬੋਲਣ ਲੱਗਿਆ ਵੱਡਾ ਬਾਈ ਭੋਲੇ ਵੱਲ ਝਾਕ ਕੇ ਦਾੜ੍ਹੀ ਉੱਤੇ ਹੱਥ ਫੇਰਦਿਆਂ ਹੱਸ ਪਿਆ। ਪਰ ਭੋਲੇ ਤੋਂ ਉਹਦੀਆਂ ਅੱਖਾਂ ਵੱਲ ਸਿੱਧਾ ਨਹੀਂ ਝਾਕਿਆ ਗਿਆ। ਨੀਵੀਂ ਪਾ ਕੇ ਆਪਣੀ ਅੱਧੋ ਰਾਣੀ ਖੱਲ ਧੌੜੀ ਦੀ ਜੁੱਤੀ ਦੀ ਉਧਰੀ ਨੋਕ ਨੂੰ ਜਾਚਣ ਲੱਗ ਪਿਆ ਕਿ ਕਿਧਰੇ ਕਿਤੇ ਤੁਰਦਿਆਂ ਦੂਜੇ ਪੈਰ ਹੇਠ ਆ ਕੇ ਖਿੱਚੀ ਤਾਂ ਨਹੀਂ ਹੋ ਜਾਊ। ਉਸ ਨਾਲ ਤਾਂ ਜੁੱਤੀ ਉਂਝ ਹੀ ਘੋਨੀ ਲੰਡੀ ਜਿਹੀ ਲੱਗੂ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਜੀ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ।